ਨਮਸਕਾਰ ਜੀ, ਆਜੋ ਅੱਜ ਤੁਹਾਨੂੰ ਸਿਖਾਈਏ ਬੈਂਗਣ ਦਾ ਭੜਥਾ ਨਵੇਂ ਜਿਹੇ ਡਿਜ਼ਾਇਨ ਨਾਲ। ਇਹਦੇ ਵਾਸਤੇ ਆਪਾਂ ਬੈਂਗਣ ਨੂੰ ਚੰਗੀ ਤਰ੍ਹਾਂ ਧੋ ਸਵਾਰ ਕੇ ਬਿਨਾਂ ਛਿਲਕਾ ਉਤਾਰੇ ਆ ਗੋਲ-ਗੋਲ ਜਿਹਾ ਕੱਟ ਲੈਣਾ। ਤੇ ਲੋ ਜੀ, ਭੋਰਾ ਕੁ ਤੇਲ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਣਾ। ਫਰਾਈ ਕਾਹਦਾ ਕਰਨਾ? ਦੋਨੋਂ ਪਾਸਿਓਂ ਆਪਾਂ ਬਸ ਇੰਨਾ ਕੁ ਰਾੜਨਾ ਵੀ ਇਹ ਚੰਗੀ ਤਰ੍ਹਾਂ ਗਲ ਜਾਣ, ਕੱਚੇ ਨਾ ਰਹਿਣ। ਤੇ ਲੋ ਜੀ, ਪਹਿਲਾਂ ਆਪਾਂ ਇੱਕ ਪਾਸਾ ਸੇਕ ਲਿਆ, ਫਿਰ ਪਲਟੀਆਂ ਲਵਾ ਕੇ ਦੂਜਾ ਪਾਸਾ ਵੀ ਸੇਕ ਲੈਣਾ। ਤੇ ਨਾਲ ਲੈਣਾ ਆਪਾਂ ਪਿਆਜ਼, ਟਮਾਟਰ, ਅਦਰਕ ਤੇ ਹਰੀ ਮਿਰਚ। ਲਸਣ ਹੋਇਆ ਪਾ ਲਿਓ, ਨਹੀਂ ਤਾਂ ਛੱਡੋ ਪਰੇ। ਤੇ ਟਮਾਟਰਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਗੋਲ-ਗੋਲ ਹੀ ਕੱਟ ਲੈਣਾ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਵੀ ਵਿੱਚ ਪਾ ਦੇਣਾ। ਤੇ ਨਾਲ ਹੀ ਪਾ ਦੇਣੀ ਆਪਾਂ ਪਿਆਜ਼ ਤੇ ਨਾਲ ਹੀ ਪਾਣਾ ਆਪਾਂ ਅਦਰਕ ਤੇ ਹਰੀ ਮਿਰਚ ਤੇ ਢੱਕਣ ਲਾ ਕੇ ਇਹਨੂੰ ਵੀ ਸੇਕ ਲੈਣਾ ਤਾਂ ਜੋ ਇਹ ਚੰਗੀ ਤਰ੍ਹਾਂ ਪਿਆਜ਼ ਤੇ ਟਮਾਟਰ ਵੀ ਗਲ ਜਾਣ। ਜਦੋਂ ਇਹ ਚੰਗੀ ਤਰ੍ਹਾਂ ਗਲ ਗਲਾ ਗਏ, ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਮਸਾਲੇ, ਹਲਦੀ, ਲਾਲ ਮਿਰਚ ਤੇ ਲੂਣ। ਬਸ, ਬਹੁਤੇ ਮਿਰਚ ਮਸਾਲੇ ਨਹੀਂ ਪਾਣੇ। ਤੇ ਲੋ ਜੀ, ਇਹ ਚੰਗੀ ਤਰ੍ਹਾਂ ਗਲ ਗਏ, ਫਿਰ ਇਹਨੂੰ ਇਸ ਤਰ੍ਹਾਂ ਮਿੱਧ ਲੈਣਾ। ਤੇ ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਧਨੀਆ ਮੇਰੇ ਕੋਲ ਹੈ ਨਹੀਂ ਸੀ, ਬਹੁਤ ਮਹਿੰਗਾ ਸੀ ਤੇ ਆਪਾਂ ਪਾਇਆ ਨਹੀਂ ਹੈਗਾ, ਤੁਹਾਡੇ ਕੋਲ ਹੋਇਆ ਤੇ ਪਾ ਲਿਓ। ਨਾਲ ਬਣਾਏ ਸੀ ਆਪਾਂ ਚਾਵਲ ਤੇ ਨਾਲ ਬਣਾਏ ਸੀ ਆਪਾਂ ਕਾਲੇ ਛੋਲੇ ਤੇ ਪਨੀਰ। ਤੇ ਲੋ ਜੀ, ਤੁਸੀਂ ਵੀ ਬਣਾਓ ਜੀ, ਖਾਓ ਜੀ। ਤੇ ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਓਕੇ ਜੀ, ਬਾਏ ਬਾਏ।